ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gurkirpal Surapuri, ਮੈਂ ਦਿੱਲੀ ਏਅਰਪੋਰਟ ਤੇ ਖੜਾ।
ਸਤਿ ਸ਼੍ਰੀ ਅਕਾਲ ਜੀ, ਮੈਂ Harjit Harman, ਮੈਂ ਵੀ ਦਿੱਲੀ ਏਅਰਪੋਰਟ ਤੇ ਖੜਾ, ਪਰ ਕਹਾਣੀ ਅੱਜ ਉਹਦੇ ਵਾਲੀ ਨਹੀਂ ਹੈਗੀ ਕਿ ਮੈਂ ਸੂਰਾਪੁਰੀ ਨੂੰ ਲੈਣਾ ਜਾਂ ਸੂਰਾਪੁਰੀ ਮੈਨੂੰ ਲੈਣਾ ਆ।
ਹਾਂ।
ਅੱਜ ਅਸੀਂ ਇਤਫਾਕ ਨਾਲ ਬਾਈ ਜੀ ਆ ਰਹੇ ਆ ਐਡਮਿੰਟਨ ਕੈਨੇਡਾ ਤੋਂ ਤੇ ਮੈਂ ਚੱਲਿਆ ਯੂ ਐਸ ਏ ਨੂੰ।
ਹਾਂ, ਮੈਂ ਐਡਮਿੰਟਨ ਤੋਂ ਆਇਆ ਪੰਜਾਬੀਆਂ ਦੇ ਮੇਲੇ ਤੋਂ। ਹਾਂ
ਅਸੀਂ ਐਨ ਸਹੀ ਨੌ ਵੱਜ ਕੇ ਵੀਹ ਮਿੰਟ ਤੇ ਅਰਾਈਵਲ ਤੇ ਖੜੇ ਹਾਂ।
ਹਾਂ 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 ਸਹੀ ਗੱਲ ਹੈ, ਸਹੀ ਹੈਂ।
ਜਿਉਂਦਾ ਰਹਿ ਬਾਈ।
ਯਾਰੀ ਯਾਰਾਂ ਦੀ ਕਿਤੇ ਅਜਮਾ ਲਈ ਨੀ, ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜ਼ੀ ਵੰਗਾਂ ਚੜਵਾ ਲਈ ਨੀ, ਮਿੱਤਰਾਂ ਦਾ ਨਾਂ ਚੱਲਦਾ।
ਚੰਗਾ ਚੜਵਾ ਯਾਰੀ ਲਾ ਕੇ ਜਿਹੜੇ ਮੁੱਖ ਮੋੜ ਜਾਂਦੇ ਨੇ, ਨੀ ਅਸੀਂ ਉਹਨਾਂ ਵਿੱਚੋਂ ਨਹੀਂ।
ਮੋੜ ਜਾਂਦੇ ਨੇ, ਅਸੀਂ ਉਹਨਾਂ ਵਿੱਚੋਂ ਨਹੀਂ। ਸੋ ਭਾਈ ਇਹ ਸਬੱਬੀ ਮੇਲੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gurkirpal Surapuri, ਮੈਂ ਦਿੱਲੀ ਏਅਰਪੋਰਟ ਤੇ ਖੜਾ।
ਸਤਿ ਸ਼੍ਰੀ ਅਕਾਲ ਜੀ, ਮੈਂ Harjit Harman, ਮੈਂ ਵੀ ਦਿੱਲੀ ਏਅਰਪੋਰਟ ਤੇ ਖੜਾ, ਪਰ ਕਹਾਣੀ ਅੱਜ ਉਹਦੇ ਵਾਲੀ ਨਹੀਂ ਹੈਗੀ ਕਿ ਮੈਂ ਸੂਰਾਪੁਰੀ ਨੂੰ ਲੈਣਾ ਜਾਂ ਸੂਰਾਪੁਰੀ ਮੈਨੂੰ ਲੈਣਾ ਆ।
ਹਾਂ
ਅੱਜ ਅਸੀਂ ਇਤਫਾਕ ਨਾਲ ਬਾਈ ਜੀ ਆ ਰਹੇ ਆ ਐਡਮਿੰਟਨ ਕੈਨੇਡਾ ਤੋਂ ਤੇ ਮੈਂ ਚੱਲਿਆ ਯੂ ਐਸ ਏ ਨੂੰ।
ਹਾਂ, ਮੈਂ ਐਡਮਿੰਟਨ ਤੋਂ ਆਇਆ ਪੰਜਾਬੀਆਂ ਦੇ ਮੇਲੇ ਤੋਂ। ਹਾਂ
ਅਸੀਂ ਐਨ ਸਹੀ ਨੌ ਵੱਜ ਕੇ ਵੀਹ ਮਿੰਟ ਤੇ ਅਰਾਈਵਲ ਤੇ ਖੜੇ ਹਾਂ।
ਹਾਂ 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 ਸਹੀ ਗੱਲ ਹੈ, ਸਹੀ ਹੈਂ।
ਜਿਉਂਦਾ ਰਹਿ ਬਾਈ।
ਯਾਰੀ ਯਾਰਾਂ ਦੀ ਕਿਤੇ ਅਜਮਾ ਲਈ ਨੀ, ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜ਼ੀ ਵੰਗਾਂ ਚੜਵਾ ਲਈ ਨੀ, ਮਿੱਤਰਾਂ ਦਾ ਨਾਂ ਚੱਲਦਾ।
ਚੰਗਾ ਚੜਵਾ ਯਾਰੀ ਲਾ ਕੇ ਜਿਹੜੇ ਮੁੱਖ ਮੋੜ ਜਾਂਦੇ ਨੇ, ਨੀ ਅਸੀਂ ਉਹਨਾਂ ਵਿੱਚੋਂ ਨਹੀਂ।
ਮੋੜ ਜਾਂਦੇ ਨੇ, ਅਸੀਂ ਉਹਨਾਂ ਵਿੱਚੋਂ ਨਹੀਂ। ਸੋ ਭਾਈ ਇਹ ਸਬੱਬੀ ਮੇਲੇ ਆ।